ਭਿਆਨਕ ਬਿਮਾਰੀ ਕੈਂਸਰ ਨੂੰ ਮਾਤ ਦੇਣ ਵਾਲੀ ਅਭਿਨੇਤਰੀ ਮਨੀਸ਼ਾ ਕੋਇਰਾਲਾ ਦਾ ਕਹਿਣਾ ਹੈ ਕਿ ਕੈਂਸਰ ਨੂੰ ਹਰਾਉਣ ਲਈ ਸਕਾਰਾਤਮਕ ਰਹੋ ਅਤੇ ਨਕਾਰਾਤਮਕ ਵਿਚਾਰਾਂ ਨੂੰ ਖੁਦ ਤੋਂ ਦੂਰ ਰੱਖੋ। ਇੱਕ ਇਵੈਂਟ ਦੇ ਦੌਰਾਨ ਕੋਇਰਾਲਾ ਨੇ ਕਿਹਾ ਕਿ ਇਹ ਬਹੁਤ ਦਰਦਨਾਕ ਯਾਤਰਾ ਹੈ, ਇਸ ਲਈ ਪੀੜਤਾਂ ਨੂੰ ਆਪਣੇ ਦਿਮਾਗ ਨੂੰ ਦੂਜੇ ਪਾਸੇ ਲਿਜਾਣਾ ਚਾਹੀਦਾ ਹੈ। ਘਰ ਵਿੱਚ ਪਾਰਟੀ ਵਾਲਾ ਮਾਹੌਲ ਰੱਖਣਾ ਚਾਹੀਦਾ ਹੈ। ਫਿਲਮ ਰੀਸ ਦਾ ਹਿੱਸਾ ਰਹੀ ਸਨੀ ਲਿਓਨੀ ਨੇ ਕਿਹਾ ਕਿ ਪਾਕਿਸਤਾਨੀ ਅਭਿਨੇਤਰੀ ਮਾਹਿਰਾ ਖਾਨ ਬਹੁਤ ਪਿਆਰੀ ਹੈ। ਦਰਅਸਲ ਪਹਿਲਾਂ ਮਾਹਿਰਾ ਨੇ ਸਨੀ ਦੀ ਤਾਰੀਫ ਕੀਤੀ, ਜਿਸ ਮਗਰੋਂ ਸਨੀ ਨੇ ਟਵੀਟ ਕੀਤਾ ਕਿ ਉਹਨਾਂ ਨੂੰ ਮਾਹਿਰਾ ਨਾਲ ਏਅਰਪੋਰਟ ਤੇ ਹੋਈ ਮੁਲਾਕਾਤ ਯਾਦ ਹੈ ਅਤੇ ਉਹ ਬਹੁਤ ਪਿਆਰੀ ਸੀ। ਸ਼ਾਹਰੁਖ ਖਾਨ ਦੀ ਰੀਸ ਅਤੇ ਰਿਤਿਕ ਰੋਸ਼ਨ ਦੀ ਕਾਬਿਲ ਦੋਵੇਂ ਫਿਲਮਾਂ ਜ਼ਬਰਦਸਤ ਕਮਾਈ ਕਰ ਰਹੀਆਂ ਨੇ। ਰੀਸ ਨੇ 10 ਦਿਨਾਂ ਵਿੱਚ ਘਰੇਲੂ ਬਾਕਸ ਆਫਿਸ ਤੇ 128 ਕਰੋੜ ਤੋਂ ਵੱਧ ਕਮਾਏ ਨੇ, ਜਦਕਿ ਰਿਤਿਕ ਦੀ ਕਾਬਿਲ 97 ਕਰੋੜ ਤੋਂ ਵੱਧ ਦੀ ਕਮਾਈ ਕਰ ਚੁੱਕੀ ਹੈ। ਓਵਰਸੀਜ਼ ਕਮਾਈ ਦੇ ਮਾਮਲੇ 'ਚ ਕਾਬਿਲ ਨੇ 29 ਕਰੋੜ ਅਤੇ ਰੀਸ ਨੇ 75 ਕਰੋੜ ਰੁਪਏ ਕਮਾਏ ਨੇ। ਰਿਤਿਕ ਅਤੇ ਯਾਮੀ ਦੀ ਕਾਬਿਲ ਨੂੰ ਗੁਆਂਢੀ ਦੇਸ਼ ਪਾਕਿਸਤਾਨ ਦੇ ਵਿੱਚ ਵੀ ਚੰਗੀ ਓਪਨਿੰਗ ਮਿਲੀ ਹੈ। ਫਿਲਮ ਨੇ ਪਾਕਿਸਤਾਨ ਵਿੱਚ ਪਹਿਲੇ ਦਿਨ 78 ਲੱਖ ਰੁਪਏ ਦੀ ਕਮਾਈ ਕੀਤੀ ਹੈ। ਭਾਰਤੀ ਫਿਲਮਾਂ ਤੋਂ ਬੈਨ ਹਟਣ ਮਗਰੋਂ ਪਾਕਿਸਤਾਨ 'ਚ ਰਿਲੀਜ਼ ਹੋਣ ਵਾਲੀ ਕਾਬਿਲ ਪਹਿਲੀ ਫਿਲਮ ਹੈ। ਸਲਮਾਨ ਖਾਨ ਨਾਲ ਨਾਮ ਜੋੜਨ ਕਾਰਨ ਚਰਚਾ 'ਚ ਰਹਿਣ ਵਾਲੀ ਯੂਲੀਆ ਵੰਤੂਰ ਦਾ ਕਹਿਣਾ ਹੈ ਕਿ ਉਹ ਹਿੰਦੀ ਫਿਲਮਾਂ 'ਚ ਬਤੌਰ ਐਕਟਰੈਸ ਕਰੀਅਰ ਚੁਣਨ ਲਈ ਉਤਸ਼ਾਹਿਤ ਨਹੀਂ ਹੈ। ਯੂਲੀਆ ਮੁਤਾਬਕ ਫਿਲਮਾਂ 'ਚ ਕੰਮ ਕਰਨ ਦੀ ਉਹਨਾਂ ਦੀ ਕੋਈ ਯੋਜਨਾ ਨਹੀਂ ਹੈ, ਜਦਕਿ ਰੋਮਾਨੀਆ ਵਿੱਚ ਉਹਨਾਂ ਕਈ ਸਟੇਜ ਸ਼ੋਅ ਕੀਤੇ ਨੇ। ਫਿਲਮ ਦੰਗਲ ਦੀ ਸਫਲਤਾ ਦਾ ਜਸ਼ਨ ਮਨਾਉਣ ਲਈ ਆਮਿਰ ਖਾਨ ਅਤੇ ਸਿਧਾਰਥ ਰੋਏ ਕਪੂਰ ਇੱਕ ਪਾਰਟੀ ਦੇਣ ਜਾ ਰਹੇ ਨੇ, ਜਿਸ 'ਚ ਤਮਾਮ ਨਾਮੀ ਹਸਤੀਆਂ ਸ਼ਿਰਕਤ ਕਰਨਗੀਆਂ। ਆਮਿਰ ਦੀ ਦੰਗਲ ਬਾਕਸ ਆਫਿਸ ਤੇ 385 ਕਰੋੜ ਤੋਂ ਵੱਧ ਦੀ ਕਮਾਈ ਕਰ ਚੁੱਕੀ ਹੈ। ਇਸ ਤੋਂ ਪਹਿਲਾਂ ਆਮਿਰ ਦੀ ਪੀਕੇ ਨੇ 350 ਕਰੋੜ ਤੋਂ ਵੱਧ ਦੀ ਕਮਾਈ ਕੀਤੀ ਸੀ। ਮਸ਼ਹੂਰ ਫਿਲਮ ਪਿੰਕ ਦੀ ਅਦਾਕਾਰਾ ਤਾਪਸੀ ਪੰਨੂ ਨੇ ਆਪਣੇ ਦਿਲ ਦੀ ਗੱਲ ਦੱਸੀ ਹੈ। ਤਾਪਸੀ ਨੇ ਕਿਹਾ ਕਿ ਉਹ ਅਜਿਹੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ ਜੋ ਇਮਾਨਦਾਰ ਅਤੇ ਸੈਲਫ ਮੇਡ ਹੋਵੇ। ਤਾਪਸੀ ਆਪਣੀ ਆਗਾਮੀ ਫਿਲਮ runningshaadi.com ਦੇ ਗੀਤ ਲਾਂਚ ਮੌਕੇ ਪਹੁੰਚੀ ਸੀ।
ਰੁਕਦਾ ਨੀ ਹਾਸਾ, ਮੈਨੂੰ ਅੱਜ ਪਤਾ ਲੱਗਾ ਨੀ ਤੂੰ shaadi.com ਉੱਤੇ ਮੁੰਡਾ ਭਾਲਦੀ।
ਸ਼ੈਰੀ ਮਾਨ ਵੈਡਿੰਗ ਸੀਜ਼ਨ ਵਿੱਚ ਆਪਣਾ ਨਵਾਂ ਗੀਤ shaadi.com ਲੈ ਕੇ ਆ ਰਹੇ ਨੇ, ਜਿਸ ਦਾ ਟੀਜ਼ਰ ਰਿਲੀਜ਼ ਹੋਇਆ, ਜਿਸ ਤੇ ਸ਼ੈਰੀ ਠਹਾਕੇ ਲਾ ਕੇ ਹੱਸਦੇ ਦਿਖ ਰਹੇ ਨੇ। ਗੀਤ ਨੂੰ ਰਵੀ ਰਾਜ ਨੇ ਲਿਖਿਆ, ਜਦਕਿ ਮਿਊਜ਼ਿਕ ਮਿਸਟਰ ਬਾਜ਼ ਨੇ ਦਿੱਤਾ ਹੈ।